ਕੋਲਡ ਡਰਿੰਕਾਂ ਦਾ। ਉਹਦਾ ਮੇਨ ਗੇਟ ਦੇ ਦੂਜਾ ਦਰਸ਼ਨ ਮੇਲੇ ਕਰ ਲਏ ਆ ਤੇ ਬਾਬਾ ਜੀ ਨੇ ਬੋਲੇ। ਇਹ ਭਾਬੀ ਨੂੰ ਗਿਫਟ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਅਸੀਂ ਚੱਲੇ ਆਂ ਧਿਆਨਪੁਰ, ਤੇ ਧਿਆਨਪੁਰ ਕਿਉਂ ਚੱਲੇ ਆਂ ਤੇ ਇਸ ਲਈ ਤੁਹਾਨੂੰ ਵਲੋਗ ਪੂਰਾ ਵੇਖਣਾ ਪੈਣਾ ਤੇ ਬਣੇ ਰਹੋ ਵਲੋਗ ਦੇ ਨਾਲ। ਤੇ ਚਲੋ ਚੱਲਦੇ ਆਂ। ਲਓ ਜੀ, ਚੱਲ ਪਏ ਅਸੀਂ ਧਿਆਨਪੁਰ ਵੱਲ ਨੂੰ, ਤੇ ਜਿਹੜਾ ਅੰਮ੍ਰਿਤਸਰ ਤੋਂ ਹੈਗਾ ਵਾ ਪੰਤਾਲੀ ਤੋਂ ਪੰਜਾਹ ਕਿਲੋਮੀਟਰ, ਤੇ ਆਪਾਂ ਨੂੰ ਲੱਗ ਜਾਣਾ ਜਾਂਦਿਆਂ ਜਾਂਦਿਆਂ ਘੰਟਾ ਡੇਢ ਘੰਟਾ। ਤੇ ਮਿਲਦੇ ਆਂ। ਰਾਹ 'ਚ ਲੰਗਰ ਲੱਗਾ ਬਾਬੇ ਦਾ, ਕੋਲਡ ਡਰਿੰਕਾਂ ਦਾ, ਕੋਲਡ ਡਰਿੰਕਾਂ ਦਾ ਲੰਗਰ ਵਰਤਾਇਆ ਜਾਣ ਡਿਆ। ਕਿੰਨੇ ਚਿਰ ਹੋ ਗਿਆ ਘਰੋਂ ਤੁਰੇ ਆ ਤੇ ਮੈਂ ਕਿਹਾ ਥੱਕ ਗਏ ਹੁਣ, ਤੇ ਦੋ ਕੁ ਮਿੰਟ ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ, ਰਾਹ 'ਚ ਰੁਕੇ ਆ ਤੇ ਸਾਹ ਸੂਹ ਲੈ ਲਈਏ ਜਰਾ ਤੇ ਹੁਣ ਬਸ ਪਹੁੰਚਣ ਹੀ ਵਾਲੇ ਆ, ਹੋਰ ਦਸ ਪੰਦਰਾਂ ਮਿੰਟਾਂ 'ਚ ਪਹੁੰਚ ਜਾਣਾ ਤੇ ਫਿਰ ਤੁਹਾਨੂੰ ਜਾ ਕੇ ਮਿਲਦੇ ਆ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਧਿਆਨਪੁਰ, ਤੇ ਧਿਆਨਪੁਰ ਬਾਬਾ ਲਾਲ ਜੀ ਦੀ ਗੱਡੀਆਂ ਦੀ ਪਾਰਕਿੰਗ ਦੇਖੋ ਕਿੱਡੀ ਵਧੀਆ ਖੁੱਲੀ ਡੁੱਲੀ ਆ, ਕਾਫੀ ਗੱਡੀਆਂ ਪਾਰਕ ਹੋ ਸਕਦੀਆਂ। ਆਪਾਂ ਵੀ ਆਪਣੀ ਬਾਈਕ ਪਾਰਕ ਕਰਤੀ ਆ ਤੇ ਇੱਥੇ ਬਾਥਰੂਮ ਵੀ ਬਣੇ ਆ ਵਧੀਆ ਵਾਸ਼ਰੂਮ ਵਾਸਤੇ, ਸਹੀ ਆ। ਆਹ ਆ ਜੀ ਧਿਆਨਪੁਰ, ਧਿਆਨਪੁਰ ਦੀ ਬੈਕ ਸਾਈਡ ਆ ਇਹ, ਇੱਧਰਲੇ ਬੰਨੇ ਪਾਰਕਿੰਗ ਆ। ਆਹ ਧਿਆਨਪੁਰ ਦਾ ਮੇਨ ਗੇਟ, ਉਹਦਾ ਮੇਨ ਗੇਟ ਦੇ ਦੂਜਾ ਬੈਕ ਸਾਈਡ ਪਾਰਕਿੰਗ ਵਾਲੇ ਬੰਨੇ ਵੀ ਹੈਗਾ, ਪਰ ਆਪਾਂ ਇੱਧਰ ਦੀ ਜਾਣਾ ਬਾਜ਼ਾਰ ਦੇ ਵਿੱਚੋਂ ਦੀ। ਆਹ ਬਾਜ਼ਾਰ ਹੈ ਧਿਆਨਪੁਰ ਤੇ।
ਇੱਕ ਡੱਬਾ ਲੱਡੂਆਂ ਦਾ ਤੇ ਨਾਲ ਪ੍ਰਸ਼ਾਦ ਲਿਆ ਬਾਬੇ ਦੇ ਚੜਾਉਣ ਵਾਸਤੇ ਧਿਆਨਪੁਰ, ਫੁੱਲੀਆਂ ਨਾਲ ਮਖਾਣੇ। ਚਲੋ ਕਰੋਨੇ ਦਰਸ਼ਨ ਮੇਲੇ। ਆ ਜਾਂਦੇ ਹੋਏ ਬਾਬੇ ਦੇ ਦਰਬਾਰ ਵੱਲ ਨੂੰ ਧਿਆਨਪੁਰ ਬਾਬਾ ਲਾਲ ਜੀ ਦੇ। ਇਹ ਕੁਛ ਬਾਜ਼ਾਰ ਆ ਇਸ ਤਰ੍ਹਾਂ ਦੇ ਆ, ਖਿਡੌਣਿਆਂ ਵਾਲੀਆਂ ਦੁਕਾਨਾਂ ਸਾਹਮਣੇ। ਦੁਕਾਨਾਂ ਫਰੂਟ ਵਾਲੀਆਂ, ਫਰੂਟ ਲੈ ਲਈਏ ਥੋੜਾ ਜਿਹਾ। ਚਲੋ ਜੀ, ਬਾਬੇ ਦੇ ਦਰਬਾਰ ਤੇ ਚੜਾਉਣ ਨੂੰ ਆਪਾਂ ਪ੍ਰਸ਼ਾਦ ਵੀ ਲੈ ਲਿਆ, ਕੇਲਿਆਂ ਦਾ, ਫੁੱਲੀਆਂ ਦਾ ਤੇ ਨਾਲ ਮਠਿਆਈ। ਤੇ ਆ ਬਾਬੇ ਦਾ ਦਰਬਾਰ ਵੱਲ ਨੂੰ ਜਾਂਦਾ ਰਾਸਤਾ। ਆ ਪਹੁੰਚ ਗਏ ਆਪਾਂ, ਐਂਟਰ ਹੋਣ ਲੱਗੇ ਆ ਬਾਬਾ ਲਾਲ ਜੀ। ਇਹ ਆ ਜੀ ਅੰਦਰ ਬਾਬੇ ਦਰਬਾਰ, ਦੇਖ ਸਕਦੇ ਹੋ। ਇੱਧਰ ਵੀ ਵੈਸੇ ਪਾਰਕਿੰਗ ਹੈਗੀ ਆ। ਇੱਧਰ ਆ ਜੋੜਾ ਘਰ, ਜੋੜੇ ਜਮ੍ਹਾਂ ਕਰਾ ਲਈਏ, ਜੋੜੇ ਜਮ੍ਹਾਂ ਕਰਾ ਕੇ ਮਿਲਦੇ ਆ।
ਆਪ ਹੀ ਜੋੜੇ ਜਮਾ ਕਰਨ ਲੱਗੇ ਆ। ਲੋ ਭਾਜੀ।
ਸੇਵਾਦਾਰ ਹੈ ਨਹੀਂ, ਇਸ ਲਈ ਆਪ ਹੀ ਸੇਵਾ ਕਰਨੀ ਪੈਂਦੀ ਜੋੜਿਆਂ ਦੀ। ਤੇ ਆਪ ਹੀ ਸੇਵਾ ਜੀ, ਜੋੜੇ ਜਮ੍ਹਾਂ ਕਰਾ ਕੇ ਤੇ ਚੱਲੀਏ ਬਾਬੇ ਦੇ।
ਆ ਗਏ ਜੇ ਸੇਵਾਦਾਰ।
ਜੈ ਬਾਬਾ ਲਾਲ ਜੀ। ਜੈ ਕਰੋ, ਜੈ ਕਰ ਦੋ, ਜੈ। ਹਾਂ, ਮੇਰੇ ਵੀ, ਮੇਰੇ ਵੀ ਜੈ ਕਰ ਦੋ, ਮੇਰੇ ਕਰੋ ਜੈ।
ਪਾਪਾ ਨੇ ਵੀ ਕਰ ਦਿਓ ਜੈ। ਮੈਂ ਵੀ ਮੈਂ ਵੀ।
ਠੀਕ ਆ ਦੇ ਵੀ। ਚੱਲ
ਪਾਪਾ ਨੂੰ ਆਪੇ ਚੜਨ ਦੇ ਇੱਥੋਂ। ਲਓ, ਚਲ ਆ ਚੱਲ।
ਆ ਜਾ, ਆ ਜਾ, ਆ ਜਾ,
ਚਲੋ।
ਆ ਜਾਓ, ਆ ਜਾਓ।
ਅਰੇ ਉਹ ਚੜਾਈਆਂ ਚੜ੍ਹਨੀਆਂ, ਉਹ ਤੇ ਤੱਕ
ਇਹ ਆ ਜੀ ਲੰਗਰ ਹਾਲ। ਜੈ ਭੋਲੇਨਾਥ। ਆ ਲੰਗਰ ਹਾਲ, ਆ ਵੀ ਲੰਗਰ ਹਾਲ, ਬਾਬੇ ਦਾ ਦਰਬਾਰ ਇੱਧਰ।
ਬੰਦ ਕੀ।
ਆਹ ਪੌੜੀਆਂ ਇੱਧਰਲੀ ਸਾਈਡ, ਇੱਧਰਲੀ ਸਾਈਡ ਜਾ ਕੇ ਅੰਦਰ ਬਾਬੇ ਦੇ ਦਰਬਾਰ ਤੇ ਜਾਈਦਾ ਮੱਥਾ ਟੇਕਣ ਵਾਸਤੇ। ਤੇ ਹੁਣ ਆਪਾਂ ਥੋੜਾ ਜਿਹਾ ਲੇਟ ਹੋ ਗਏ ਆ ਤੇ ਪਤਾ ਲੱਗਿਆ ਵੀ ਬਾਬੇ ਦਾ ਦਰਬਾਰ ਜਿਹੜਾ ਹੁਣ ਸਾਢੇ ਤਿੰਨ ਵਜੇ ਗੱਦੀ ਖੁੱਲ੍ਹਣੀ ਆ, ਤੇ ਇਸ ਕਰਕੇ ਆਪਾਂ ਹੁਣ ਕਾਕੇ ਦਾ ਮੁੰਡਨ ਕਰਾਉਣ ਆਏ ਸੀ। ਉਹ ਵੀ ਹੁਣ ਕਹਿੰਦੇ ਪਹਿਲਾਂ ਬਾਬੇ ਦੀ ਆਗਿਆ ਲੈ ਕੇ ਉਹਨਾਂ ਕੋਲ ਪੁੱਛ ਕੇ ਤੇ ਫੇਰ ਮੁੰਡਨ ਕਰਵਾਉਣਾ ਵਾ। ਤੇ ਇਸ ਲਈ ਉਹਨੇ ਦੇਰ ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਇੱਧਰ ਮੰਦਰੇ ਘੁੰਮ ਲੈਂਦੇ ਹਾਂ। ਜੈ ਬਾਬਾ ਲਾਲ ਜੀ।
ਉਹ ਮੇਰੇ ਕੋ ਵੱਜੀ ਨਹੀਂ।
ਇੱਧਰ ਆ ਜੀ ਬਾਬਾ ਲਾਲ ਜੀ ਦੀ ਸਮਾਧੀ।
ਯਾਰ।
ਇਹ ਆ ਜੀ ਐਰੋਪਲੇਨ ਬਣਾਏ। ਤੇ ਉਹ ਜਿਹੜੀਆਂ ਮੈਂ ਪੌੜੀਆਂ ਵਿਖਾਈਆਂ ਸੀ, ਉਹ ਉਧਰੋਂ ਦੀ ਪਿੱਛੋਂ ਦੀ ਸਾਰੇ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਤੇ ਇੱਧਰਲੀ ਸਾਈਡ ਤੇ ਲੱਗਦੀ ਆ ਬਾਬਾ ਜੀ ਦੀ ਗੱਦੀ, ਤੇ ਜਿਹੜੀ ਕਿ ਹੁਣ ਇੱਥੇ ਕੰਮ ਚੱਲਣ ਡਿਆ ਤਾਂ ਕਰਕੇ ਬੰਦ ਕੀਤਾ ਆ। ਤੇ ਚਲੋ ਕੋਈ ਨਹੀਂ, ਇਹ ਵੀ ਵੇਖਦੇ ਆ। ਬਾਕੀ ਚੈੱਕ ਕਰੋ, ਬਹੁਤ ਵਧੀਆ ਸ਼ਾਂਤੀ ਮਾਹੌਲ। ਅੱਛਾ, ਇੱਧਰ ਕੰਮ ਚੱਲਣ ਡਿਆ ਤਾਂ ਕਰਕੇ ਇੱਧਰ ਦੀ ਬੰਦ ਕੀਤਾ ਆ। ਤੇ ਚਲੋ ਥੋੜ੍ਹੀ ਦੇਰ ਤੱਕ ਖੁੱਲ ਜਾਏਗਾ, ਫਿਰ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਆ ਬਾਬਾ ਜੀ ਦੇ। ਜੈ ਬਾਬਾ ਲਾਲ ਜੀ। ਆਹ ਸਾਰੇ ਮੰਦਿਰ ਹਲੇ ਬੰਦ ਆ ਤੇ ਸਾਢੇ ਤਿੰਨ ਵਜੇ ਨਾਲ ਖੁੱਲ੍ਹਣੇ, ਫਿਰ ਉਸ ਤੋਂ ਬਾਅਦ ਆਪਾਂ ਇੱਧਰ ਵੀ ਦਰਸ਼ਨ ਮੇਲੇ ਕਰਾਂਗੇ।
ਅਰਵਿੰਦ ਭਾਉ ਤੇ ਕਾਕੇ ਨੂੰ।
ਹੂੰ।
ਅਰਵਿੰਦ ਭਾਉ।
ਜਾਜੂ ਤੇ ਬਹਿਣਾ ਆਵੇ ਹਾਥੀ।
ਉਹ ਦੂਜੇ ਬੰਨੇ ਬਿਠਾਉਣ।
ਬੱਚੇ ਖੇਡਣ ਡੇ। ਇਹ ਸ਼ਿਵ ਜੀ ਦਾ ਮੰਦਿਰ, ਜਿਹਦੇ ਮੰਦਿਰ ਤੇ ਮੱਥਾ ਟੇਕਦੇ ਆ। ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ। ਚੱਲ ਮੁੱਤੀ, ਜੈ ਕਰਕੇ ਆਓ, ਜੈ ਬਾਬਾ ਕਰਕੇ ਆਓ, ਜੈ ਬਾਬਾ।
ਜਾ ਕਰ ਇੱਥੇ, ਇੱਥੇ ਜਾ ਕਰ, ਜਾ ਕਰੋ, ਜਾ ਜਾ। ਚੱਲ ਆ ਜਾ, ਆ ਜਾ ਹੁਣ, ਆ ਜਾ। ਜਾ ਕਰੋ, ਜਾ। ਜੈ ਇੱਧਰ ਕਰ, ਜੈ ਜੈ। ਆ ਜਾ, ਇੱਧਰ ਆ।
ਇਹ ਆ ਜੀ ਮੰਦਿਰ ਕੁਛ ਅੰਦਰੋਂ ਇਸ ਤਰ੍ਹਾਂ। ਆਉਣ ਵੇਲੇ ਮੈਂ ਜਿਹੜੀਆਂ ਪੌੜੀਆਂ ਵਿਖਾਈਆਂ ਉਹ ਸਾਰੀਆਂ ਉਧਰੋਂ ਦੀ ਘੁੰਮ ਕੇ ਉਹ ਬਾਉਂਡਰੀ ਬਣੀ ਉਹਦੇ ਬੈਕ ਸਾਈਡ ਤੋਂ ਦੀ ਹੋ ਕੇ ਤੇ ਇੱਧਰ ਦੀ ਆਣ ਕੇ ਰਾਸਤਾ ਨਿਕਲਦਾ, ਤੇ ਫੇਰ ਇੱਧਰ ਦੀ ਇੱਧਰ ਨੂੰ ਜਾ ਕੇ ਫੇਰ ਅੰਦਰ ਬਾਬੇ ਦੇ ਦਰਬਾਰ ਤੇ ਮੱਥਾ ਟੇਕਣਾ। ਤੇ ਇੱਥੇ ਹਵਨ ਵੀ ਹੁੰਦੇ ਆ ਤੇ ਨਾਲ ਇੱਥੇ ਬੱਚਿਆਂ ਦੀ ਕਰਦੇ ਆ, ਮੁੰਨਣ ਕਰਦੇ ਆ ਆਹ ਜਗ੍ਹਾ ਤੇ।
ਜੇਕਰ ਤੁਸੀਂ ਪੂਰੀ ਫੈਮਿਲੀ ਦੇ ਨਾਲ ਆਉਂਦੇ ਹੋ ਤੇ ਤੁਹਾਡੇ ਕੋਲ ਰਹਿਣ ਵਾਸਤੇ ਕਿਤੇ ਨਹੀਂ ਜਗ੍ਹਾ, ਤੇ ਤੁਸੀਂ ਇੱਥੇ ਆ ਕੇ ਬਾਬੇ ਦੇ ਦਰਬਾਰ ਤੇ ਇੱਥੇ ਕਮਰਾ ਲੈ ਸਕਦੇ ਹੋ। ਕਮਰੇ, ਬਾਥਰੂਮ, ਸਾਰੀ ਮਤਲਬ ਕਿ ਸਹੂਲਤਾਂ ਮਿਲਦੀਆਂ ਵਾ ਤੇ ਉਹ ਵੀ ਸੌ ਰੁਪਈਆ ਜਮ੍ਹਾਂ ਕਰਾਉਣਾ ਪੈਂਦਾ ਵਾ ਤੇ ਉਹ ਵੀ ਆਉਣ ਲੱਗਿਆ ਫਿਰ ਰਿਟਰਨ ਕਰ ਦਿੰਦੇ ਆ। ਤੇ ਆਹ ਵੇਖੋ ਤੁਸੀਂ ਕਮਰੇ, ਸਾਰੇ ਬੰਨੇ ਕਮਰੇ ਬਣੇ ਆ। ਇੱਧਰ ਵੀ ਕਮਰੇ ਆ, ਆਹ ਵੀ ਕਮਰੇ ਆ ਤੇ ਆਹ ਸਾਈਡ ਬਾਥਰੂਮ ਆ, ਆਹ ਸਾਈਡ ਸਾਰੇ ਬਾਥਰੂਮ ਆ ਨਹਾਉਣ ਧੋਣ ਵਾਸਤੇ, ਵਾਸ਼ਰੂਮ ਵਾਸਤੇ। ਇੱਧਰ ਆ ਸਾਰੇ ਕਮਰੇ ਰੂਮ ਬਣੇ ਆ ਸੰਗਤ ਵਾਸਤੇ ਰਹਿਣ ਵਾਸਤੇ। ਆਹ ਸਾਈਡ ਆਪਾਂ ਆਏ ਤੇ ਆਹ ਸਾਈਡ ਵੀ ਸਾਰੇ ਰੂਮ ਬਣੇ ਆ। ਆਹ ਸਭ ਬਾਥਰੂਮ ਆ, ਆਹ ਸਭ ਕਮਰੇ ਹੀ ਕਮਰੇ ਆ। ਆਹ ਥੱਲੇ ਪਹਿਲੋਂ ਲੰਗਰ ਹਾਲ ਹੁੰਦਾ ਸੀ, ਹੁਣ ਦਾ ਪਤਾ ਨਹੀਂ, ਹੁਣ ਬੰਦ ਹੈ ਜਾਂ ਚੱਲਦਾ ਇਹ ਨਹੀਂ ਪਤਾ। ਆਹ ਸਭ ਕਮਰੇ ਕਮਰੇ ਆ, ਜਿੰਨੀ ਮਰਜ਼ੀ ਸੰਗਤ ਆਵੇ ਕੋਈ ਗੱਲ ਹੀ ਨਹੀਂ। ਥੱਲੇ ਵੀ ਵੇਖ ਲਈਏ ਕੀ ਹੈ ਮਾਹੌਲ ਚਾਲ।
ਵਾਓ, ਕਿੰਨੀ ਵਾਰ ਘੁੰਮਦੀ ਹੋ।
ਹਾਂ, ਲੰਗਰ ਹਾਲ ਹੀ ਹੁਣ ਇੱਧਰ ਬੰਦ ਕਰਕੇ ਤੇ ਉੱਧਰ ਨਵਾਂ ਬਣਵਾਤਾ ਆ ਲੰਗਰ ਹਾਲ, ਤੇ ਇਸ ਲਈ ਆਹ ਫਿਲਹਾਲ ਬੰਦ ਆ, ਖਾਲੀ ਹੈ। ਹੁਣ ਬਾਬੇ ਦੀ ਗੱਦੀ ਆ ਉਹ ਤੇ ਖੁੱਲਣੀ ਸਾਢੇ ਤਿੰਨ ਵਜੇ, ਤੇ ਇਸ ਲਈ ਭੁੱਖ ਵੀ ਲੱਗੀ ਆ ਤੇ ਕਿਉਂ ਨਾ ਕੁਛ ਫਿਰ ਬਾਹਰੋਂ ਖਾ ਲਿੱਤਾ ਜਾਵੇ ਤੇ ਬਾਹਰੋਂ ਕੁਛ ਖਾ ਪੀ ਲਈਏ, ਨਾਲ ਥੋੜ੍ਹਾ ਟਾਈਮ ਸਪੈਂਡ ਹੋ ਜਾਊਗਾ। ਤੇ ਇਸ ਲਈ ਹੁਣ ਬਾਹਰ ਚੱਲਦੇ ਹਾਂ, ਕੁਛ ਖਾ ਪੀ ਲਈਏ ਤੇ ਫਿਰ ਖਾ ਪੀ ਕੇ ਫਿਰ ਆਉਂਦੇ ਹਾਂ ਤੇ ਬਾਬੇ ਦੇ ਦਰਬਾਰ ਤੇ, ਤੇ ਇੰਨੇ ਦੇਰ ਨੂੰ ਸ਼ਾਇਦ ਟਾਈਮ ਹੋ ਵੀ ਜਾਵੇ। ਤੇ ਚਲੋ ਚੱਲਦੇ ਹਾਂ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ, ਆ ਜਾ ਕਾਕੇ।
ਚੱਲ ਮੰਮੀ ਨੂੰ ਫੜ, ਚੱਲ ਮੰਮਾ ਨੂੰ ਉਠਾਓ ਇੱਥੇ।
ਲਓ ਜੀ, ਹਜੇ ਤੇ ਟਾਈਮ ਹੋ ਗਿਆ ਢਾਈ ਵਜੇ ਆ, ਟਾਈਮ ਢਾਈ ਵਜੇ ਆ ਤੇ ਅਸੀਂ ਖਾ ਪੀ ਕੇ ਆ ਗਏ ਆ। ਤੇ ਹੁਣ ਆਣ ਕੇ ਪਤਾ ਲੱਗਾ ਵੀ ਇੱਥੇ ਵੀ ਲੰਗਰ ਚਾਲੂ ਹੋ ਗਿਆ ਸੀ। ਚਲੋ ਕੋਈ ਗੱਲ ਨਹੀਂ, ਹੁਣ ਘੰਟਾ ਇੱਕ ਰਮਾਨ ਕਰਦੇ ਆ, ਸਾਢੇ ਤਿੰਨ ਵਜੇ ਨਾਲ ਗੱਦੀ ਖੁੱਲ੍ਹਣੀ ਆ ਤੇ ਫਿਰ ਗੱਦੀ ਖੁੱਲ੍ਹਦੀ ਆ, ਫਿਰ ਦਰਸ਼ਨ ਮੇਲੇ ਕਰਾਉਂਦੇ ਆ। ਇੱਧਰ ਆ ਪੌੜੀਆਂ ਵੀ ਬਣੀਆਂ ਤੇ ਉੱਤੇ ਜਾ ਕੇ ਵੇਖਦੇ ਕੀ ਆ ਉੱਤੇ। ਚਲੋ ਚੱਲਦੇ ਆ ਉੱਪਰ, ਵੇਖਦੇ ਕੀ ਆ। ਅੱਛਾ, ਉੱਪਰ ਵੀ ਕਮਰੇ ਹੀ ਬਣੇ ਆ ਸੰਗਤਾਂ ਵਾਸਤੇ, ਵਧੀਆ ਆ। ਇੱਧਰ ਵੀ ਕਮਰੇ, ਇੱਧਰ ਬਾਹਰ ਬਾਹਰ ਬਾਉਂਡਰੀ ਬਣੀ ਆ। ਇੱਧਰ ਸਭ ਕਮਰੇ ਹੀ ਕਮਰੇ ਆ, ਇਹ ਸਾਈਡ, ਇਹ ਸਾਈਡ, ਬਾਕੀ ਆ ਸਾਰਾ ਲਾਗੇ ਬੰਨੇ ਘਰ ਬਾਜ਼ਾਰ ਬਣੇ। ਵਾਹ, ਕਬੂਤਰਾਂ ਦੇ ਸ਼ੌਕੀਨ ਆ।
ਘੁੰਮਦੇ ਫਿਰਦੇ ਨਿਆਣੇ ਵੀ ਤਾਂ ਆ ਗਏ ਇੱਥੇ। ਇੱਧਰ ਉੱਪਰ ਵੀ ਪੌੜੀਆਂ ਬਣੀਆਂ ਵਾ, ਚੈੱਕ ਕਰ ਸਕਦੇ। ਤੇ ਉੱਪਰ ਮੇਰੇ ਹਿਸਾਬ ਨਾਲ ਛੱਤ ਹੀ ਆ, ਹੋਰ ਕੁਛ ਨਹੀਂ ਆ। ਬਾਕੀ ਸਭ ਕਮਰੇ ਇੱਧਰ ਹੀ ਆ। ਆਹ ਸਾਈਡ ਹਾਂ ਸਭ ਕਮਰੇ ਬਣੇ ਆ ਸੰਗਤਾਂ ਵਾਸਤੇ। ਕੋਈ ਦੂਰੋਂ ਨੇੜੇ ਆਉਂਦਾ ਤੇ ਉਹ ਇੱਥੇ ਰੂਮ ਲੈ ਸਕਦਾ। ਬਾਕੀ ਆ ਉੱਪਰ ਦਾ ਵਾ ਵਿਊ। ਆ ਬਾਬਾ ਲਾਲ ਜੀ ਦੀ ਸਮਾਧੀ ਆ, ਸਮਾਧੀ ਬੋਲਦੇ ਸ਼ਾਇਦ, ਹਾਂ ਸਮਾਧੀ ਆ। ਤੇ ਕੋਈ ਨਹੀਂ, ਉਹ ਹਜੇ ਬੰਦ ਆ ਦਰਬਾਰ। ਦਰਬਾਰ ਖੁੱਲਦਾ ਸਾਢੇ ਤਿੰਨ ਵਜੇ ਨਾਲ ਤੇ ਫਿਰ ਉਸ ਤੋਂ ਬਾਅਦ ਇਹ ਵੀ ਦਰਸ਼ਨ ਮੇਲੇ ਕਰਦੇ ਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਚਲੋ ਵੇਖਦੇ ਆ ਬਾਕੀ। ਆ ਨਾ ਸਾਡਾ ਨਿੱਕਾ ਖੇਡਦਾ ਉੱਤੇ ਆਣ ਕੇ ਛੱਤ ਤੇ, ਨਾਲ ਰੀਆ ਖੇਡੀ ਆਣ ਡਈ। ਫੜ ਕਾਕੇ ਨੂੰ।
ਇੱਧਰ ਆ ਜਾ, ਆ ਜਾ। ਮੇਰੇ ਮਗਰ ਮਗਰ ਹੁੰਦਾ।
ਉੱਪਰ ਵੀ ਆਣ ਕੇ ਸਾਰਾ ਵੇਖ ਲਿਆ ਤੇ ਚਲੋ ਚੱਲਦੇ ਆ ਥੱਲੇ ਤੇ ਘੜੀ ਕੁ ਹੁਣ ਰਮਾਨ ਹੀ ਕਰ ਲਈਏ, ਹੁਣ ਤੇ ਕੁਛ ਕਰ ਨਹੀਂ ਸਕਦੇ। ਬਾਕੀ ਦਰਬਾਰ ਖੋਲ੍ਹਦੇ ਆ ਤੇ ਫਿਰ ਵੇਖਦੇ ਆ। ਇਹ ਆ ਜੀ ਉਹ ਪੌੜੀਆਂ ਬਾਬੇ ਦੇ ਦਰਬਾਰ ਨੂੰ ਜਾਣ ਵਾਸਤੇ। ਤੇ ਚਲੋ ਚੱਲਦੇ ਆ ਬਾਬੇ ਦੇ ਦਰਬਾਰ ਵਾਸਤੇ। ਤੇ ਟਾਈਮ ਹੋ ਗਿਆ ਤਿੰਨ ਵੀਹ ਹੋ ਗਏ ਆ ਤੇ ਬਸ ਹੋਰ ਦਸ ਪੰਦਰਾਂ ਮਿੰਟਾਂ ਨੂੰ ਆ ਜਾਣਾ ਬਾਬਾ ਜੀ ਨੇ। ਤੇ ਮੈਂ ਕਿਹਾ ਹੁਣ ਤੇਰੇ ਤੁਰੇ ਚੱਲਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ। ਆ ਇੱਧਰ ਕਾਫੀ ਸਾਰੀਆਂ ਬਣੀਆਂ ਵਾ ਬਾਬਾ ਜੀ ਦੀ ਇਤਿਹਾਸਿਕ ਫੋਟੋਆਂ, ਮੂਰਤਾਂ। ਅੱਜ ਦੇ ਇੰਨੀ ਜ਼ਿਆਦਾ ਸੰਗਤ ਨਹੀਂ ਆ, ਨਹੀਂ ਤੇ ਆ ਸਾਰੀ ਲਾਈਨ ਸਭ ਭਰੀ ਹੁੰਦੀ ਆ। ਉੱਦਾਂ ਤੇ ਇੱਧਰੋਂ ਦੀ ਆਣ ਕੇ ਇੱਧਰ ਨੂੰ ਜਾਈਦਾ, ਪਰ ਹੁਣ ਇੱਧਰ ਕੰਮ ਚੱਲਣ ਡਿਆ ਤਾਂ ਕਰਕੇ ਹੁਣ ਕਹਿੰਦੇ ਬਾਬਾ ਜੀ ਇੱਧਰ ਬੈਠੇ ਆ। ਚਲੋ ਦੇਖਦੇ ਆ। ਇੱਧਰ ਤੇ ਕੰਮ ਚੱਲਣ ਡਿਆ ਤਾਂ ਕਰਕੇ ਇੱਧਰ ਬੰਦ ਕੀਤਾ ਤੇ ਬਾਬਾ ਜੀ ਦਾ ਦਰਬਾਰ ਇੱਧਰ ਖੋਲ੍ਹਿਆ। ਅੰਦਰ ਅੰਦਰ ਸਾਰੀ ਲਾਈ ਸਟੇਜ ਹੈ ਹਾਂ ਬਾਬਾ ਜੀ ਦੇ ਬਹਿਣ ਵਾਸਤੇ। ਚਲੋ ਵੇਖਦੇ ਆ। ਆ ਰਿਹਾ ਅੰਦਰ ਬਾਬਾ ਜੀ ਦਾ ਦਰਬਾਰ। ਜੈ ਬਾਬਾ ਲਾਲ ਜੀ। ਇਹ ਆ ਜੀ ਬਾਬਾ ਜੀ ਦੀ ਗੱਦੀ, ਜਿੱਥੇ ਆਣ ਕੇ ਬਾਬਾ ਜੀ ਨੇ ਬਹਿਣਾ ਵਾ। ਦਰਸ਼ਨ ਮੇਲੇ ਕਰ ਲਏ ਆ ਤੇ ਬਾਬਾ ਜੀ ਨੇ ਬੋਲਿਆ ਵੀ ਹੁਣ ਕੜੀ ਕਾਕੇ ਦਾ ਮੁੰਡਨ ਕਰਾ ਦਿਓ। ਤੇ ਵੇਖੋ ਲੋਕਾਂ ਦੀ ਸ਼ਰਧਾ, ਲੋਕੀ ਬੈਂਡ ਵਾਜਿਆਂ ਨਾਲ ਆਉਂਦੇ ਜਿੱਦਾਂ ਬਰਾਤ ਆਉਣ ਡਈ ਹੁੰਦੀ ਆ। ਆਵਾਜ਼ ਆ ਰਹੀ ਹੋਣੀ।
ਵੇਖਦੇ ਆ ਕੀ ਆਉਣ ਡੇ ਆ ਢੋਲ ਲੈ ਕੇ, ਢੋਲ ਨਗਾੜੇ ਡੇ ਵੱਜਣ। ਵੇਖੀ ਆਈਏ ਗਾਂਹ ਹੋ ਗਏ। ਮਾਰ ਨਾ ਜਾਏ। ਚੈੱਕ ਕਰੋ ਸਾਡੇ ਕਾਕੇ ਦੀ ਨਵੀਂ ਲੁੱਕ। ਓ ਹੈਲੋ ਕਰ ਦੇ, ਹੈਲੋ ਹੈਲੋ ਕਰ ਦੇ, ਬਾਏ ਬਾਏ ਬਾਏ।
ਕਾਕੇ ਬਾਏ ਬਾਏ।
ਠੀਕ ਆ, ਕਾਕੇ ਦਾ ਮੁੰਨਣ ਤੇ ਕਰਾ ਲਿਆ, ਬਸ ਹੁਣ ਕਾਕੇ ਨੂੰ ਇਸ਼ਨਾਨ ਕਰਾਈ। ਕਾਕਾ ਚੈੱਕ ਕਰ ਸਾਡਾ, ਹਾਂ ਸਹੀ ਆਈ ਜਾਂਦਾ ਵੇਖ ਵਧੀਆ।
ਹਾਂ, ਸਹੀ ਆਈ ਜਾਂਦਾ।
ਤੇ ਇਸ਼ਨਾਨ ਕਰਾਈਏ ਤੇ ਫਿਰ ਚਲੋ ਕੱਪੜੇ ਲੀੜੇ ਬਦਲ ਕੇ ਤੇ ਫਿਰ ਵੇਖਦੇ ਆ। ਇਹ ਆ ਜੀ ਬਾਬਾ ਲਾਲ ਜੀ ਦੀ ਸਮਾਧੀ। ਇੱਥੋਂ ਲੈਨੇ ਜਲ, ਹੁਣ ਦਰਬਾਰ ਖੁੱਲ ਗਏ ਆ। ਜੈ ਬਾਬਾ ਲਾਲ ਜੀ। ਚਲੋ
ਜੀ।
ਬਾਬਾ ਲਾਲ ਜੀ ਦੀ ਸਮਾਧੀ ਤੇ ਮੱਥਾ ਟੇਕ ਕੇ ਇੱਧਰ ਚੱਲਦੇ ਹਾਂ ਮੰਦਿਰ। ਹੁਣ ਖੁੱਲ ਗਏ, ਅੱਗੇ ਬੰਦ ਹੀ ਹੈ, ਤੇ ਤੁਹਾਨੂੰ ਵੀ ਦਰਸ਼ਨ ਕਰਾਉਨੇ ਆ। ਇਹ ਬਣੇ ਰਹੋ ਵਲੋਗ ਦੇ ਨਾਲ। ਜੈ ਸ਼੍ਰੀ ਬਾਬਾ ਲਾਲ ਜੀ।
ਜੀ।
ਇਹ ਆ ਜੀ ਮੰਦਿਰ, ਇਹ ਆ ਜੀ ਸੀਤਾ ਰਾਮ ਜੀ ਦਾ ਮੰਦਿਰ। ਜੈ ਸ਼੍ਰੀ ਬਾਬਾ ਲਾਲ ਜੀ। ਬਾਬਾ ਲਾਲ ਮਾਂ ਸ਼ੇਰਾਂ ਵਾਲੀ, ਸ਼੍ਰੀ ਕ੍ਰਿਸ਼ਨ ਜੀ। ਉੱਪਰ ਹੋਰ ਵੀ ਬਾਬਿਆਂ ਦੇ ਸਰੂਪ ਬਣੇ। ਇਹ ਬਜਰੰਗ ਬਲੀ ਜੀ। ਜੈ ਸ਼੍ਰੀ ਬਜਰੰਗ ਬਲੀ, ਜੈ ਸ਼੍ਰੀ ਰਾਮ। ਇਹ ਆ ਜੀ ਕੁਛ ਅੰਦਰੋਂ ਇਸ ਤਰ੍ਹਾਂ ਦਾ ਮੰਦਿਰ, ਬਹੁਤ ਵਧੀਆ ਬਣਿਆ, ਖੂਬਸੂਰਤੀ। ਲਓ ਜੀ, ਕਰਕੇ ਬਾਬਾ ਜੀ ਦੇ ਦਰਸ਼ਨ ਤੇ ਨਾਲ ਕਰਾ ਕੇ ਕਾਕੇ ਦੀ ਮੁੰਨਣ ਕਰਾ ਕੇ ਤੇ ਬਸ ਹੁਣ ਬਾਜ਼ਾਰ ਚੱਲੀਏ ਧਿਆਨਪੁਰ ਵਾਲੇ ਲਾਗੇ ਲੋਕਲ ਮਾਰਕੀਟ, ਤੇ ਉੱਥੇ ਥੋੜ੍ਹਾ ਬਹੁਤਾ ਵੇਖਦੇ ਕਾਕੇ ਵਾਸਤੇ ਕੀ ਲੈ ਸਕਦੇ, ਕੋਈ ਖਿਡੌਣਾ ਜਾਂ ਕੋਈ ਬਾਬਾ ਜੀ ਦਾ ਸਰੂਪ ਲੈਂਦੇ ਆ ਤੇ ਫਿਰ ਚੱਲਦੇ ਆ ਘਰੇ। ਤੇ ਟਾਈਮ ਹੋ ਗਿਆ ਇਸ ਟਾਈਮ ਸਾਢੇ ਚਾਰ ਹੋ ਗਏ ਆ।
ਇੰਨੀ ਹਾਰੀ ਚੜ੍ਹਾਈ ਆ ਬਾਬਾ ਲਾਲ ਜੀ ਦੇ ਉੱਪਰ ਆਉਣ ਨੂੰ। ਹੁਣ ਐ ਢਲਾਨ ਆ ਥੱਲੇ ਜਾਣ ਵਾਸਤੇ। ਥੋੜਾ ਹੁਣ ਬਾਜ਼ਾਰ ਫਿਰ ਲਈਏ। ਆਹ ਬਾਜ਼ਾਰ, ਦੁਕਾਨਾਂ ਲੱਗੀਆਂ ਨਿਆਣਿਆਂ ਦੇ ਖਿਡੌਣਿਆਂ ਦੀਆਂ। ਵੇਖ ਸਕਦੇ ਕਿੰਨੀ ਢਲਾਨ ਆ। ਛੱਲੇ ਵੇਖੋ, ਇੱਧਰ ਸਾਰੇ ਹੋਰ ਵੀ ਕਿੰਨੀਆਂ ਆਈਟਮਾਂ ਦੇ ਲੱਗੇ ਆ।
ਇਹ ਕਿੰਨੇ ਲੈਣੀ ਆ?
ਧੂਪ ਚੈੱਕ ਕਰੋ, ਪਹੀਏ ਘੁੰਮਦੇ ਨੇ।
ਅੱਸੀ ਰੁਪਏ ਦਾ ਬੇਟਾ ਲੋ।
ਕਿੰਨੇ ਸਾਰੇ ਛੱਲੇ ਲੱਗੇ, ਬਹੁਤ ਬਹੁਤ ਵਧੀਆ। ਤੇ ਇੱਕ ਆਪਾਂ ਵੀ ਛੱਲਾ ਲਿਆ ਆਪਣੀ ਭਾਬੀ ਵਾਸਤੇ, ਇਹ ਭਾਬੀ ਨੂੰ ਗਿਫਟ ਕਰਾਂਗੇ। ਜੇ ਮੇਰਾ ਵਲੋਗ ਵੇਖ ਕੇ ਲਾਈਕ ਕਰੂਗੀ ਫੇਰ। ਬਾਬੇ ਦੇ ਦਰਸ਼ਨ ਮੇਲੇ ਕਰਕੇ ਤੇ ਬਸ ਹੁਣ ਖਰੀਦਦਾਰੀ ਮਾੜੀ ਮੋਟੀ ਕਰਕੇ ਤੇ ਚੱਲੇ ਹੁਣ ਪਾਰਕਿੰਗ ਵੱਲ ਨੂੰ। ਪਾਰਕਿੰਗ ਚੋਂ ਮੋਟਰਸਾਈਕਲ ਲਈਏ ਤੇ ਫਿਰ ਚੱਲੀਏ ਘਰੇ, ਕਿਉਂਕਿ ਟਾਈਮ ਪੰਜ ਵਜ ਚੱਲੇ ਆ ਤੇ ਜਾਂਦੇ ਜਾਂਦੇ ਹਨੇਰਾ ਹੋ ਜਾਣਾ। ਚਲੋ ਚੱਲੀਏ ਪਾਰਕਿੰਗ ਨੂੰ। ਬਾਈਕ ਆਪਾਂ ਲੈਣ ਦੀ ਪਾਰਕਿੰਗ ਚੋਂ ਤੇ ਬਸ ਹੁਣ ਘਰ ਵੱਲ ਨੂੰ ਚੱਲੀਏ। ਤੇ ਆਹ ਆ ਜੀ ਧਿਆਨਪੁਰ ਦੀ ਬੈਕ ਸਾਈਡ। ਬੈਕ ਸਾਈਡ ਵਾਲੇ ਬੰਨੇ ਪਾਰਕਿੰਗ ਹੈ। ਇੱਧਰ ਦੀ ਵੀ ਵੈਸੇ ਰਸਤਾ ਹੈਗਾ ਮਗਰ ਵਾਸਤੇ ਅਹ, ਧਿਆਨਪੁਰ ਦੇ ਅੰਦਰ ਜਾਣ ਲਈ, ਪਰ ਆਪਾਂ ਇੱਧਰ ਦੀ ਨਹੀਂ, ਇੱਧਰੋਂ ਦੀ ਹੋ ਕੇ ਯੂ ਟਰਨ ਕਰਕੇ ਫੇਰ ਅੰਦਰ ਗਏ ਹਾਂ। ਚਲੋ।